ਬੀਤੀ ਦਿਨੀ ਰਾਤ ਚੋਰਾਂ ਵੱਲੋਂ ਅੱਡਾ ਸਰਹਾਲ ਮੁੰਡੀ ਦੀਆਂ ਦੁਕਾਨਾਂ 'ਚ ਚੋਰੀ ਕਰਕੇ ਹਜ਼ਾਰਾਂ ਦਾ ਸਮਾਨ ਲੈ ਕੇ ਹੋਏ ਫਰਾਰ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜੋਗਰਾਜ ਵਾਸੀ ਸਰਹਾਲ ਮੁੰਡੀ ਪੰਜਾਬ ਕਰਿਆਨਾ ਸਟੋਰ ਵਾਲੇ ਨੇ ਦੱਸਿਆ ਕਿ ਦੁਕਾਨ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ ਤਾਂ ਦੇਖਿਆ ਗਿਆ ਕਿ ਰਾਤ ਕਰੀਬ 2:45 ਵਜੇ ਅਣਪਛਾਤੇ ਤਿੰਨ ਨੌਜਵਾਨਾਂ ਨੇ ਮੂੰਹ ਤੇ ਕੱਪੜੇ ਬੰਨੇ ਹੋਏ ਸਨ। ਉਨ੍ਹਾਂ ਚੋਰਾਂ ਨੇ ਦੁਕਾਨ ਅੰਦਰੋਂ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਜੋਗਰਾਜ ਨੇ ਅੱਗੇ ਦੱਸਿਆ ਕਿ ਪਿਛਲੇ 1 ਸਾਲ ਪਹਿਲਾਂ ਵੀ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਪਿਸਤੌਲ ਦੀ ਨੋਕ ਤੇ 30,000 ਰੁਪਏ ਲੁੱਟ ਕੇ ਲੈ ਗਏ ਸਨ, ਪਰ ਦੁਸਾਂਝ ਕਲਾਂ ਪੁਲਿਸ ਚੌਂਕੀ ਮੌਕੇ ਦੇ ਇੰਚਾਰਜ ਵੱਲੋਂ ਮੇਰੀ ਲੁੱਟ-ਖੋਹ ਦੀ ਰਿਪੋਰਟ ਲਿਖਣ ਤੋਂ ਮਨਾ ਕਰ ਦਿੱਤਾ ਗਿਆ ਸੀ। ਇਸ ਕਰਕੇ ਮੇਰਾ ਪੁਲਿਸ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠਿਆ ਹੋਇਆ ਹੈ। ਇਸੇ ਤਰ੍ਹਾਂ ਦੂਜੀ ਦੁਕਾਨ ਚੌਹਾਨ ਸੈਨੇਟਰੀ ਸਟੋਰ ਵਾਲਿਆਂ ਨੇ ਦੱਸਿਆ ਕਿ ਮੇਰੀ ਦੁਕਾਨ ਦਾ ਸ਼ਟਰ ਤੋੜ ਕੇ ਚੋਰਾਂ ਵੱਲੋਂ 6000 ਰੁਪਏ ਨਗਦ ਰਾਸ਼ੀ ਅਤੇ ਪਿੱਤਲ ਦੀਆਂ ਟੂਟੀਆਂ, ਜਿਨ੍ਹਾਂ ਦੀ ਕੀਮਤ ਲਗਭਗ 35,000 ਰੁਪਏ ਬਣਦੀ ਹੈ, ਚੋਰੀ ਕਰਕੇ ਲੈ ਗਏ। ਇਸੇ ਤਰ੍ਹਾਂ ਤੀਜੀ ਦੁਕਾਨ ਰਿੰਕੂ ਸਿਲਕ ਸਟੋਰ ਫਗਵਾੜਾ ਵਾਲੇ ਨੇ ਦੱਸਿਆ ਕਿ ਮੇਰੀ ਦੁਕਾਨ ਦਾ ਸ਼ਟਰ ਤੋੜਿਆ ਹੋਇਆ ਸੀ, ਪਰ ਕੋਈ ਨੁਕਸਾਨ ਨਹੀਂ ਹੋਇਆ। ਇਸੇ ਤਰ੍ਹਾਂ ਚੌਥੀ ਬਿਊਟੀ ਪਾਰਲਰ ਦੀ ਦੁਕਾਨ ਦਾ ਵੀ ਸ਼ਟਰ ਤੋੜਿਆ ਹੋਇਆ ਸੀ, ਪਰ ਕੋਈ ਨੁਕਸਾਨ ਨਹੀਂ ਹੋਇਆ। ਇਸ ਸੰਬੰਧੀ ਜਦੋਂ ਪੁਲਿਸ ਚੌਂਕੀ ਸੁਖਵਿੰਦਰਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਮੌਕਾ ਦੇਖਦੇ ਹੋਏ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਭਾਈ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਹਾਂਜੀ, ਕਿ ਇਹ ਕਿਹੜਾ ਅੱਡਾ ਹੈ ਜੀ?
ਕੱਲ੍ਹ ਰਾਤ ਇਹ ਸਰਹਾਲ ਮੰਡੀ ਦਾ ਅੱਡਾ ਜੀ।
ਹਾਂਜੀ।
ਕੱਲ੍ਹ ਰਾਤ 2 ਵਜੇ ਤੋਂ ਲੈ ਕੇ 3:15 ਵਜੇ ਤੱਕ, ਹਾਂਜੀ, ਸਾਡੇ ਇੱਥੇ ਚਾਰ ਦੁਕਾਨਾਂ ਦੇ ਸ਼ਟਰ ਤੋੜੇ ਆ ਜੀ।
ਅੱਛਾ। ਹਾਂਜੀ।
ਇਹ ਇੱਕ ਕਰਿਆਨਾ ਦੁਕਾਨ ਆ ਜੀ, ਜੁੱਗਾ ਕਰਿਆਨਾ ਸਟੋਰ, ਫਿਰ ਇੱਕ ਸਾਡੇ ਲੰਬਾ ਦੁਕਾਨ ਆ ਜੀ, ਉਹਨਾਂ ਦਾ ਸ਼ਟਰ ਦੋ ਤੋੜੇ ਆ ਜੀ, ਅਤੇ ਨਾਲ ਸਾਡੇ ਬਿਊਟੀ ਪਾਰਲਰ ਆ, ਇਹਦਾ ਵੀ ਸ਼ਟਰ, ਔਰ ਮੇਰਾ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਮੇਰਾ ਬਚਾਅ ਹੋ ਗਿਆ।
ਹਾਂਜੀ। ਅੱਛਾ ਜੀ, ਬਿਊਟੀ ਪਾਰਲਰ ਦਾ ਜਿਹੜਾ ਸੀਗਾ ਤੋੜਿਆ ਸ਼ਟਰ, ਉਹ ਬਚਾਇਆ ਉਹਨਾਂ ਦਾ ਵੀ?
ਹਾਂਜੀ, ਅੰਦਰ ਦੇਖੋ, ਉਹਨਾਂ ਨੂੰ ਪਤਾ ਨਹੀਂ, ਥੋੜ੍ਹਾ ਬਹੁਤਾ ਸਮਾਨ ਤਾਂ ਲੈ ਕੇ ਗਏ ਹੀ ਹੋਊਗੇ।
ਬਿਲਕੁਲ, ਸ਼ਟਰ ਤੋੜ ਲਿਆ ਸੀ ਤਾਂ ਉਹਨਾਂ ਨੇ?
ਸ਼ਟਰ ਤੋੜ ਲਿਆ ਸੀ, ਅੰਦਰ ਜਾ ਕੇ ਆਏ ਆ, ਅੰਦਰ ਫਰੋਲਾ ਫਰੋਲੀ ਉਹਨਾਂ ਨੇ ਕੀਤੀ ਆ।
ਅੱਛਾ, ਅੰਦਰ। ਤੇ ਹੁਣ ਦੇ ਦੁਕਾਨਦਾਰ ਕਿੱਥੇ ਆ ਇਸ ਵੇਲੇ?
ਇਹ ਯਾਨੀ ਕਿ ਇਹ ਕਿਤੇ ਗਏ ਹੋਏ ਆ।
ਅੱਛਾ, ਗਏ ਹੋਏ ਕਿਤੇ ਦੁਕਾਨ ਬੰਦ, ਠੀਕ ਹੈ।
ਹਾਂਜੀ, ਪਹਿਲਾਂ ਇੱਥੇ ਸੀ, ਹੁਣ ਚਲੇ ਗਏ।
ਤੁਹਾਡਾ ਆਪਣਾ ਨਾਂ ਕੀ ਆ?
ਮੇਰਾ ਨਾਮ ਰਕੇਸ਼ ਕੁਮਾਰ।
ਰਕੇਸ਼ ਕੁਮਾਰ, ਤੁਸੀਂ ਕਿੱਥੋਂ ਆਉਂਦੇ ਆ?
ਮੈਂ ਜੀ ਫਗਵਾੜੇ ਤੋਂ ਆਉਂਦਾ।
ਫਗਵਾੜੇ ਤੋਂ ਆਉਂਦੇ ਆ, ਸਰਹਾਲ ਮੰਡੀ ਅੱਡੇ 'ਚ ਇਹ ਵਾਰਦਾਤ ਹੋਈ ਹੈ।
ਮੇਰੇ ਹਾਂਜੀ।
ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ?
ਭਾਈ, ਬਸ ਇਹੀ ਹੈ ਕਿ ਜੀ ਧਿਆਨ ਰੱਖਿਆ ਜਾਵੇ, ਇਹ ਦੁਬਾਰਾ ਇੱਦਾਂ ਦੇ ਕੰਮ ਨਾ ਹੋਣ। ਹਾਂਜੀ, ਬਸ ਕੁਛ ਇਹੀ ਆ ਕਿ ਜੀ।
ਪੁਲਿਸ ਆਈ ਸੀ ਸਵੇਰੇ?
ਹਾਂਜੀ, ਆਏ ਸੀ, ਦੋ ਵਾਰੀ ਆ ਕੇ ਗਏ।
ਅੱਛਾ, ਕੀ ਉਹ ਕੀ ਕਹਿ ਰਹੇ ਆ?
ਕਹਿੰਦੇ ਜੀ ਕਾਰਵਾਈ ਕਰ ਰਹੇ ਆ ਜੀ।
ਅੱਛਾ ਜੀ।
ਹਾਂਜੀ, ਉਹ ਛੇਤੀ ਹੀ ਉਹਨਾਂ ਨੂੰ ਬੰਦਿਆਂ ਨੂੰ ਫੜਾਂਗੇ ਜੀ।
ਅੱਛਾ ਜੀ, ਧੰਨਵਾਦ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੋਗਰਾਜ ਹੈ ਜੀ।
ਅੱਛਾ ਜੀ, ਕਿਹੜਾ ਪਿੰਡ ਹੈ ਇਹ?
ਇਹ ਸਰਹਾਲ ਮੰਡੀ ਹੈ ਜੀ।
ਅੱਛਾ ਜੀ, ਕੀ ਨੁਕਸਾਨ ਹੋਇਆ ਤੁਹਾਡਾ?
ਹਾਂਜੀ। ਸਾਡੀ ਰਾਤ ਇੱਕ ਤਕਰੀਬਨ 6,000 ਦੀ ਜਿਹੜੀ ਕੈਸ਼ ਸੀਗਾ ਅਤੇ ਉਹ ਤੋਂ ਬਾਅਦ ਮੇਰਾ ਤਕਰੀਬਨ ਤਕਰੀਬਨ 20,000 ਰੁਪਈਏ ਦਾ ਜਿਹੜਾ ਸਮਾਨ ਉਹ ਲੈ ਕੇ ਗਏ ਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤਕਰੀਬਨ ਕਿੰਨੇ ਕੁ ਵਜੇ ਚੋਰਾਂ ਨੇ ਜਿਹੜਾ ਸ਼ਟਰ ਤੋੜ ਕੇ ਅੰਦਰ ਵੜੇ ਆ?
ਇਹ 2:30 ਤੋਂ 2:45 ਵਜੇ ਦੀ ਗੱਲ ਆ ਰਾਤ ਦੀ।
ਅੱਛਾ ਜੀ, ਕਿੰਨੇ ਜਣੇ ਸੀਗੇ?
ਹਾਂਜੀ। ਤੇ ਜਿਹੜੇ CCTV ਕੈਮਰੇ ਦੇ ਵਿੱਚ ਤਿੰਨ ਜਣੇ ਸ਼ੋਅ ਹੁੰਦੇ ਆ।
ਅੱਛਾ ਜੀ।
ਹਾਂਜੀ।
ਕਿੱਦਾਂ ਚਿਹਰੇ ਕੋਈ?
ਜਿਨ੍ਹਾਂ ਨੇ ਮੂੰਹ ਲਪੇਟੇ ਹੋਆ, ਚਿਹਰੇ ਪਹਿਚਾਣ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ।
ਇਹ ਚੋਰੀ ਸੰਬੰਧੀ ਕੋਈ ਦਰਖਾਸਤ?
ਚੋਰੀ ਸੰਬੰਧੀ ਦਰਖਾਸਤ ਅਸੀਂ ਆਪ ਤਾਂ ਨਹੀਂ ਦਿੱਤੀ। ਜਦੋਂ ਪੁਲਿਸ ਵਾਲਿਆਂ ਨੂੰ ਇੱਥੋਂ ਸਾਡੇ ਲੋਕਲ ਰਿਪੋਰਟਰ ਆ, ਉਹਨੇ ਉਹਨਾਂ ਨੂੰ ਕਾਲ ਕੀਤੀ ਸੀ ਅਤੇ ਉਹਨਾਂ ਦੇ ਕਹਿਣ 'ਤੇ ਆਏ ਸੀਗੇ ਅਤੇ ਉਹਨੀ ਬਿਆਨ ਲਏ ਸੀ ਵੀ ਕਿੰਨਾ ਨੁਕਸਾਨ ਹੋਇਆ।
ਅੱਛਾ ਜੀ। ਕੋਈ ਲਿਖਤੀ ਦਰਖਾਸਤ ਦੇ ਆਂਦੀ ਤੁਸੀਂ ਕੋਈ?
ਅਤੇ ਨਹੀਂ, ਕੋਈ ਲਿਖਤੀ ਕੋਈ ਨਹੀਂ ਦਿੱਤੀ। ਕਿਉਂ ਮੈਨੂੰ ਇਹਨਾਂ 'ਤੇ ਮੈਂ ਅੱਜ ਵੀ ਸਪਸ਼ਟ ਕਰਨਾ ਚਾਹੁੰਦਾ ਹਾਂ, ਇੱਕ ਸਾਲ, ਤਕਰੀਬਨ ਇੱਕ ਸਾਲ ਪਹਿਲਾਂ ਮੇਰੇ 'ਤੇ ਰਾਤ ਨੂੰ 9 ਵਜੇ ਰਿਵਾਲਵਰ ਤਾਣ ਕੇ ਦੋ ਬੰਦੇ ਅਤੇ ਟਾਕੂਆ ਜਿਹਾ ਲੈ ਕੇ ਮੈਨੂੰ ਲੁੱਟ ਕੀਤੀ ਸੀਗੀ ਮੇਰੀ ਤਕਰੀਬਨ 25 ਤੋਂ 30 ਹਜ਼ਾਰ ਰੁਪਏ ਦੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਅਤੇ ਮੈਂ ਉਸ ਵੇਲੇ ਆਪਣਾ ਦਾਅ ਪਾ ਕੇ, ਮੇਰੇ ਕੋਲ ਇੱਕ ਡੰਡਾ ਪਿਆ ਸੀ, ਮੈਂ ਉਹ ਰਿਵਾਲਵਰ ਵਾਲੇ ਦੇ ਸਿਰ ਦੇ ਵਿੱਚ ਮਾਰਿਆ ਅਤੇ ਉਹ ਫਿਰ ਭੱਜੇ, ਮੈਂ ਵੀ ਮਗਰ ਭੱਜਿਆ।
ਅੱਛਾ ਜੀ। ਠੀਕ ਹੈ ਜੀ।
ਜਦੋਂ ਸਵੇਰ ਨੂੰ ਰਿਪੋਰਟ ਦੇਣ ਗਏ, ਜਿਹੜਾ ਪੁਲਿਸ ਚੌਂਕੀ ਦਾ ਇੰਚਾਰਜ ਵਾ, ਉਹਨੇ ਮੈਨੂੰ ਇਹ ਗੱਲ ਕਹੀ ਵੀ ਅਸੀਂ ਇੱਥੇ ਚੋਰੀ ਦੀਆਂ ਰਿਪੋਰਟਾਂ ਨਹੀਂ ਲਿਖਦੇ।
ਠੀਕ। ਅੱਛਾ ਜੀ।
ਅਤੇ ਮੇਰਾ ਉਹਦੇ ਨਾਲ ਇਸ ਮੈਨੂੰ ਉਹਦੇ ਨਾਂ ਦਾ ਹੁਣ ਯਾਦ ਨਹੀਂ, ਉਸ ਵੇਲੇ ਜਿਹੜੀ ਗੁਰਾਇਆ ਮੈਡਮ ਇੰਚਾਰਜ ਸੀਗੇ, ਉਹਨਾਂ ਦੇ ਮੌਕੇ 'ਤੇ ਸੀ ਉਹ, ਸ਼ਾਇਦ ਸ਼ਰਮਾ ਸੀ, ਕੀ ਸੀਗਾ, ਕੋਈ ਇੱਦਾਂ ਦਾ ਸੀ।
ਇਹ ਕੌਣ ਸੀ, ਦੱਸ ਸਕਦੇ ਹੋ ਮੌਕੇ 'ਤੇ ਕੌਣ ਸੀ ਅੰਚ? ਅੱਛਾ, ਮੈਡਮ ਇੰਚਾਰਜ ਸੀ। ਅੱਛਾ। ਠੀਕ ਹੈ ਜੀ। ਠੀਕ ਹੈ, ਹਾਂ, ਪਤਾ ਲੱਗ ਗਿਆ ਜੀ ਮੈਨੂੰ।
ਹਾਂਜੀ। ਅਤੇ ਮੇਰਾ ਉਹਨਾਂ ਨਾਲ ਤਕਰਾਰ ਵੀ ਹੋਇਆ ਇਸ ਗੱਲ ਤੋਂ ਅਤੇ ਉਹਨਾਂ ਨੇ ਸਾਡੀ ਉਹ ਦਰਖਾਸਤ ਮਤਲਬ ਲਈ ਨਹੀਂ ਉਹ ਜੀ।
ਠੀਕ ਹੈ ਸਰ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ 19 ਤਰੀਕ ਦੀ ਇਹ ਗੱਲ ਵਾ, 20 ਤਰੀਕ ਨੂੰ ਰਿਪੋਰਟ ਦੇਣ ਗਏ ਆ।
ਹਾਂਜੀ।
26 ਤਰੀਕ ਨੂੰ ਇਹ ਬੰਦੇ ਜਿਹੜੇ ਉਹ ਸੀਗੇ, ਇੱਥੇ ਮੇਹਲੀ ਦੇ ਲਾਗੇ ਆਪਣੇ ਬਜੀਦਪੁਰ ਪਿੰਡ ਲੁੱਟ ਖੋਹ ਕਰਦੇ ਪਕੜੇ ਗਏ।
ਹਾਂਜੀ। ਅੱਛਾ ਜੀ।
ਉਹਨਾਂ ਨੇ ਮੇਰੀ ਚੋਰੀ ਕਬੂਲ ਕੀਤੀ ਉੱਥੇ।
ਅੱਛਾ ਜੀ।
ਅਸੀਂ ਫੇਰ ਦੱਸਣ ਗਏ ਅਤੇ ਮੈਨੂੰ ਰਾਤ ਨੂੰ 9:30 ਵਜੇ ਕਹਿੰਦੇ ਆ ਕੇ ਇੱਥੇ ਬਿਆਨ ਦਰਜ ਕਰਵਾ।
ਹੂੰ। ਅੱਛਾ ਜੀ, ਰਾਤ ਨੂੰ।
ਅਤੇ ਮੈਂ ਕਿਹਾ ਅੱਗੇ ਤੁਸੀਂ ਮੇਰੀ ਰਿਪੋਰਟ ਨਹੀਂ ਦਰਜ ਕੀਤੀ, ਹੁਣ ਮੈਂ 9:30 ਵਜੇ ਮੈਨੂੰ ਕੋਈ ਰਸਤੇ ਵਿੱਚ ਹੀਮ ਕੀਮ ਹੋ ਜਾਏ, ਮੈਂ ਨਹੀਂ ਆਉਂਦਾ, ਮੈਂ ਰਿਪੋਰਟ ਨਹੀਂ ਇਸ ਗੱਲ ਦੀ, ਮੈਂ ਜਿਹੜਾ ਜੋ ਮੇਰਾ ਨੁਕਸਾਨ ਹੋ ਗਿਆ ਮੈਂ ਝੱਲੂੰਗਾ, ਮੈਂ ਨਹੀਂ ਇੱਥੇ ਰਿਪੋਰਟ ਦਰਜ ਕਰਵਾਉਣ ਆਉਣਾ।
ਬਿਲਕੁਲ। ਸਹੀ ਹੈ।
ਅਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ ਜਦੋਂ ਉਸ ਵੇਲੇ ਬੰਦਿਆਂ ਨੂੰ ਤੁਹਾਡੀ ਸ਼ਨਾਖਤ ਹੋਈ, ਮੇਹਲੀ ਦੇ ਬੰਦੇ ਸੀਗੇ, ਬੰਦੇ ਫੜੇ ਗਏ, ਉਹਨਾਂ ਦੇ ਪਰਚਾ ਹੋਇਆ, ਤੁਸੀਂ ਉਹਨਾਂ 'ਤੇ ਜਦੋਂ ਅਸੀਂ ਦੱਸਿਆ, ਤੁਸੀਂ ਉਹਨਾਂ 'ਤੇ ਕੀ ਕਾਰਵਾਈ ਕੀਤੀ?
ਅੱਛਾ ਜੀ।
ਕੋਈ ਕੀਤੀ?
ਬਿਲਕੁਲ ਨਹੀਂ ਬਣਦੀ ਸੀ, ਹਾਂ।
ਅਤੇ ਇਸ ਕਰਕੇ ਮੈਂ ਇਹਨਾਂ ਨੂੰ ਲਿਖਤੀ ਰਿਪੋਰਟ ਦੇਣਾ ਮੁਨਾਸਬ ਨਹੀਂ ਸਮਝਿਆ।
ਮਤਲਬ ਦੁਸਾਂਝ ਕਲਾਂ ਚੌਂਕੀ ਇੰਚਾਰਜ 'ਤੇ ਜਾਂ ਚੌਂਕੀ 'ਤੇ ਮਤਲਬ ਕੋਈ ਮਤਲਬ ਯਕੀਨ ਵਾਲੀ ਗੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਹੀਂ ਜੀ, ਹਾਂਜੀ ਹਾਂ, ਨਹੀਂ ਜੀ ਨਹੀਂ।
ਤੁਹਾਡੇ ਮੁਤਾਬਕ ਕਿੰਨਾ ਕੁ ਮਤਲਬ ਜਿਹੜਾ ਹੁਣ ਬਾਕੀ ਦੁਕਾਨਾਂ ਵੀ ਤੁਸੀਂ ਦੱਸਿਆ ਵੀ ਇੱਕ ਦੋ ਦੁਕਾਨਾਂ ਹੋਰ ਹੈ, ਉਹਨਾਂ ਦੇ ਵੀ ਲੁੱਟ ਖੋਹ ਇੱਦਾਂ ਚੋਰੀ ਹੋਈ ਆ?
ਹਾਂਜੀ। ਉਹਨਾਂ ਦੇ ਇੱਕ ਦੁਕਾਨ ਨਾਲ ਦੀ ਸੈਂਟਰੀ ਆ, ਉਹ 'ਤੇ 7-8 ਹਜ਼ਾਰ ਦਾ ਉਹਦੇ ਮੁਤਾਬਕ ਕੈਸ਼ ਦਾ ਹੋਇਆ ਨੁਕਸਾਨ।
ਅੱਛਾ ਜੀ, ਠੀਕ ਹੈ ਜੀ।
ਬਾਕੀ ਜਿਹੜਾ ਬਰਾਸ ਦਾ ਸੈਂਟਰੀ ਵੇਅਰ ਸੀਗਾ, ਉਹ ਚੋਰੀ ਹੋਇਆ।
ਅੱਛਾ ਜੀ।
ਅਤੇ ਤੀਜੀ ਜਿਹੜੀ ਚੋਰੀ ਹੋਈ ਆ ਆਪਣੇ ਬਿਊਟੀ ਪਾਰਲਰ 'ਤੇ, ਉਹਨਾਂ ਦੇ ਨੁਕਸਾਨ ਤੋਂ ਬਚਾਅ ਹੋ ਗਿਆ, ਉਹਨਾਂ ਦੇ ਹੈ ਨਹੀਂ ਸੀ ਕੁਛ।
ਨੁਕਸਾਨ ਕਰਕੇ ਗਏ ਆ?
ਹਾਂਜੀ ਹਾਂ, ਜਿੰਦੇ ਤੋੜ ਗਏ ਉਹਨਾਂ ਦੇ ਵੀ।
ਜਿੰਦੇ ਤੋੜ ਗਏ।
ਹਾਂਜੀ।
ਅਤੇ ਹੋਰ ਇੱਕ ਕੱਪੜੇ ਵਾਲੀ ਦੁਕਾਨ ਦੀ ਗੱਲ ਕਰਦੇ।
ਕੱਪੜੇ ਦੀ ਦੁਕਾਨ ਦੀ ਉਹਨੇ ਕੋਸ਼ਿਸ਼ ਕੀਤੀ ਜਿੰਦਾ ਤੋੜਨੇ ਦੀ, ਤੋੜਿਆ ਨਹੀਂ ਗਿਆ, ਜਾਂ ਉਹਨਾਂ ਦੀ ਨੀਤ ਬਦਲ ਗਈ, ਨਾਲ ਦੀ ਦੁਕਾਨ ਤੋੜ ਲਈ, ਪਤਾ ਨਹੀਂ ਕੀ ਰੀਜਨ ਹੋਇਆ।
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਤੇ ਪੰਜਾਬ ਪੁਲਿਸ ਤੋਂ?
ਸਰਕਾਰ ਤੇ ਪੰਜਾਬ ਪੁਲਿਸ ਤੋਂ ਤਾਂ ਇਹੀ ਮੰਗ ਆ ਵੀ ਲੋਕਾਂ ਦੀ ਜਿਹੜੀ ਆ ਜਾਨ ਮਾਲ ਦੀ ਹਿਫਾਜ਼ਤ ਹੋਣੀ ਹੈ। ਜਿਹੜੇ ਡਿਫਾਲਟਰ ਬੰਦੇ ਆ, ਉਹਨਾਂ 'ਤੇ ਸ਼ਨਾਖਤ ਕਰਕੇ ਉਹਨਾਂ ਦੀ CID report ਤਿਆਰ ਕਰਕੇ ਉਹਨਾਂ 'ਤੇ ਉਹ ਕਾਰਵਾਈ ਹੋਣੀ ਚਾਹੀਦੀ ਆ।
ਬਿਲਕੁਲ ਜੀ।
ਅਤੇ ਉਹ ਤੋਂ ਬਾਅਦ ਜਿਹੜਾ ਸਾਡਾ ਨੁਕਸਾਨ ਹੋਇਆ ਆ, ਉਹਨਾਂ ਜਿਹੜੇ ਨੁਕਸਾਨ ਜਿਨ੍ਹਾਂ ਨੇ ਕੀਤਾ, ਉਹਨਾਂ ਦੀ ਸ਼ਨਾਖਤ ਕਰਕੇ CCTV ਕੈਮਰੇ ਖੰਗਾਲ ਕੇ ਉਹਨਾਂ 'ਤੇ ਉਹ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੁਹਾਡੇ ਜਦੋਂ ਪੁਲਿਸ ਪ੍ਰਸ਼ਾਸਨ ਆਈ ਆ ਮੌਕਾ ਦੇਖਣ, ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਕੁਛ?
ਉਹਨਾਂ ਨੇ ਮੇਰੇ ਉਹ ਫੁਟੇਜ ਲਈ ਹੈ ਜਿਹੜੀ ਅਸੀਂ ਉਹ ਕਲਿੱਪ ਲਈ ਉਹ ਸੀਗੀ, ਹਾਂਜੀ।
ਜਿਹੜੀ ਤੁਸੀਂ ਕੱਢੀ ਆ? ਉਹੀ ਕਲਿੱਪ ਲੈ ਕੇ ਗਏ ਆ?
ਹਾਂਜੀ ਹਾਂ।
ਉਹਨਾਂ ਨੇ ਹੋਰ ਕੋਈ ਅੱਡੇ ਦੇ ਵਿੱਚੋਂ ਕੋਈ ਕਲਿੱਪ ਲੈਣ ਦੀ?
ਉਹਨਾਂ ਨੇ ਇੱਥੇ ਪਿੰਡ ਦੇ ਵਿੱਚ ਕਿਸੇ ਨੂੰ ਫੋਨ ਕੀਤਾ ਸੀ ਵੀ ਅਸੀਂ ਤੁਹਾਡੇ ਫੋਨ ਦੀ ਉਹ CCTV ਕੈਮਰੇ ਲਈ ਆ ਜਾਂ ਨਹੀਂ, ਉਹਦੇ ਬਾਰੇ ਉਹ ਉਹੀ ਦੱਸ ਸਕਦੇ ਸਾਨੂੰ।
ਚਲੋ ਠੀਕ ਹੈ ਜੀ, ਉਹਨਾਂ ਤੋਂ ਪਤਾ ਕਰਾਂਗੇ।
ਹਾਂਜੀ।
ਬਹੁਤ ਬਹੁਤ ਧੰਨਵਾਦ। ਨਾਂ ਕੀ ਪੂਰਾ ਆਪਣਾ?
ਮੇਰਾ ਜੋਗਰਾਜ ਹੈ ਜੀ ਨਾਮ।
ਜੋਗਰਾਜ ਜੀ, ਅੱਡਾ ਸਰਹਾਲ ਮੰਡੀ ਹੈ।
ਹਾਂਜੀ, ਸਰਹਾਲ ਮੰਡੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।